ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਤੇ। ਅੱਜ ਆਪਾਂ ਗੱਲ ਕਰਦੇ ਹਾਂ ਜੋ ਕਹਿੰਦੇ Chakar ਪਿੰਡ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਬਹੁਤ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਅੱਜ ਇੱਥੇ ਕਹਿੰਦੇ ਅੱਠ ਅੰਤਰਰਾਸ਼ਟਰੀ ਚੋਟੀ ਦੀਆਂ ਕਲੱਬਾਂ ਪਹੁੰਚ ਰਹੀਆਂ, ਕਹਿੰਦੇ ਬਹੁਤ ਚੋਟੀ ਦੇ ਵੱਡੇ ਸੁਪਰਸਟਾਰ ਵੀ ਪਹੁੰਚ ਰਹੇ ਇਸ ਕਬੱਡੀ ਕੱਪ ਤੇ। ਜੇ ਆਪਾਂ ਗੱਲ ਕਰੀਏ, ਪਹਿਲਾ ਇਨਾਮ ਦਿੱਤਾ ਜਾਵੇਗਾ ਇੱਕ ਲੱਖ ਰੁਪਏ, ਦੂਜਾ ਇਨਾਮ ਦਿੱਤਾ ਜਾਵੇਗਾ ਪਝੱਤਰ ਹਜ਼ਾਰ ਰੁਪਏ। ਬੈਸਟਾਂ ਨੂੰ ਮਿੱਤਰੋ ਇੱਥੇ ਮੋਟਰਸਾਈਕਲਾਂ ਨਾਲ ਸਨਮਾਨਿਤ ਕੀਤਾ ਜਾਵੇਗਾ। ਅੱਜ ਇੱਥੇ ਬਹੁਤ ਵੱਡੇ ਸੁਪਰਸਟਾਰ ਪਹੁੰਚ ਰਹੇ ਆ, ਜਿਵੇਂ ਕਿ ਜੋਧੇ ਸੁਰਖਪੁਰ ਵਰਗੇ, ਬੁਲਟ ਖੀਰਾਂ ਵਾਲੀ, ਜੋਤਾ ਮਹਿਮਦਵਾਲ। ਬਾਕੀ ਆਪਾਂ ਦੱਸਦੇ ਹਾਂ, ਤੁਹਾਡੇ ਨਾਲ ਜਾਣਕਾਰੀ ਕਰਦੇ ਹਾਂ ਸਾਂਝੀ, ਕਿਹੜੇ ਕਿਹੜੇ ਵੱਡੇ ਕਬੱਡੀ ਦੇ ਸਟਾਰ ਕਿਹੜੀ ਟੀਮ ਵਿੱਚ ਅੱਜ ਪਹੁੰਚ ਰਹੇ ਆ ਇਸ ਕਬੱਡੀ ਕੱਪ ਤੇ। ਬਹੁਤ ਚੋਟੀ ਦੀਆਂ ਟੀਮਾਂ ਬਣੀਆਂ ਅੱਜ Chakar ਦੇ ਕਬੱਡੀ ਕੱਪ ਤੇ। ਕਰਦੇ ਹਾਂ ਬਾਕੀ ਆਪਾਂ ਸਾਰੀ ਜਾਣਕਾਰੀ ਸਾਂਝੀ, ਜੁੜੇ ਰਹੋ ਵੀਡੀਓ ਦੇ ਨਾਲ।
ਹਾਂਜੀ ਮਿੱਤਰੋ, ਬਾਕੀ ਜੇ ਆਪਾਂ ਅੱਜ ਗੱਲ ਕਰੀਏ ਕਹਿੰਦੇ ਕੱਲ ਕਮਾਲਪੁਰੇ ਦੇ ਖੇਡ ਕਬੱਡੀ ਕੱਪ ਬਾਰੇ, ਕਹਿੰਦੇ ਉੱਥੇ ਵੀ ਕਹਿੰਦੇ ਸਿਰਾ ਹੋ ਗਿਆ। ਕੱਲ ਫਾਈਨਲ ਮੈਚ ਕਾਹਦਾ ਹੋਇਆ, ਅੱਗ ਨਿਕਲ ਗਈ। ਕਮਾਲਪੁਰੇ ਵਾਲਿਆਂ ਨੇ ਕਹਿੰਦੇ ਸਿਰਾ ਕਰਵਾਤਾ। ਕਹਿੰਦੇ ਜੱਗੂ ਹਾਕਮ ਵਾਲੀਏ ਨੇ ਵੀ ਕਬੱਡੀਆਂ ਪਾਈਆਂ, ਕਹਿੰਦੇ ਕੱਲ ਸ਼ੀਲੂ ਨੇ ਵੀ ਕਬੱਡੀਆਂ ਪਾਈਆਂ, ਜੱਗੂ ਨੇ ਵੀ ਕਹਿੰਦੇ ਕਬੱਡੀਆਂ ਭੱਜ ਕੇ ਮਾਰੀਆਂ ਥਾਪੀਆਂ ਤੇ ਨੱਚਦਾ ਸੀ ਚੋਬਰ ਕੱਲ ਹਾਕਮ ਵਾਲੀਆ। ਤੇ ਘਾਂਗੇ ਵਾਲੇ ਨੇ ਵੀ ਕਬੱਡੀਆਂ ਪਾਈਆਂ। ਕੱਲ ਤਾਂ ਜਾਫੀਆਂ ਨੇ ਕਬੱਡੀਆਂ ਪਾਈਆਂ ਤੇ ਲੋਕਾਂ ਨੇ ਕਹਿੰਦੇ ਪੂਰਾ ਦਰਸ਼ਕਾਂ ਨੂੰ ਨਜ਼ਾਰਾ ਬੰਨਤਾ ਇਸ ਕਬੱਡੀ ਕੱਪ ਦੇ ਫਾਈਨਲ ਮੈਚ ਨੇ। ਕਹਿੰਦੇ ਹਾਰਲੇ ਮੋਟਰਸਾਈਕਲ ਜਿੱਤ ਲਿਆ ਜੱਗੂ ਹਾਕਮ ਵਾਲੀਏ ਨੇ ਤੇ ਕਹਿੰਦੇ ਬੂਰੀਏ ਸਿਰਸਰ ਵਾਲੇ ਨੇ ਵੀ ਸਿਰਾ ਕਰਵਾਤਾ ਕੱਲ ਕਹਿੰਦੇ ਕਮਾਲਪੁਰੇ ਦੀ ਧਰਤੀ ਤੇ। ਹਾਂਜੀ, ਜੇ ਆਪਾਂ ਅੱਜ Chakar ਦੇ ਕਬੱਡੀ ਕੱਪ ਤੇ ਗੱਲ ਕਰੀਏ, ਕਹਿੰਦੇ ਅੱਜ ਪਹਿਲਾ ਇਨਾਮ ਦਿੱਤਾ ਜਾਵੇਗਾ ਇੱਕ ਲੱਖ ਰੁਪਏ, ਦੂਜਾ ਇਨਾਮ ਦਿੱਤਾ ਜਾਵੇਗਾ ਪਝੱਤਰ ਹਜ਼ਾਰ ਰੁਪਏ। ਇੱਥੇ ਅੱਜ ਕਹਿੰਦੇ ਅੱਠ ਅੰਤਰਰਾਸ਼ਟਰੀ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਕਹਿੰਦੇ ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲਾਂ ਨਾਲ ਸਨਮਾਨਿਤ ਕੀਤਾ ਜਾਵੇਗਾ। ਅੱਜ ਇੱਥੇ ਬਹੁਤ ਚੋਟੀ ਦੇ ਸੁਪਰਸਟਾਰ ਪਹੁੰਚ ਰਹੇ ਆ। ਬਾਕੀ ਆਪਾਂ ਕਰਦੇ ਹਾਂ ਵੀਡੀਓ ਦੇ ਵਿੱਚ ਗੱਲ, ਜੁੜੇ ਰਹੋ ਵੀਡੀਓ ਦੇ ਨਾਲ। ਕਿਹੜੇ ਕਿਹੜੇ ਮੱਲ ਕਿਹੜੀ ਟੀਮ ਵਿੱਚ ਖੇਡ ਖੇਡਣਗੇ, ਅੱਜ ਪਹੁੰਚ ਰਹੇ ਆ ਵੱਡੇ ਕਬੱਡੀ ਦੇ ਸੁਪਰ। ਹਾਂਜੀ, ਜੇ ਅੱਜ ਆਪਾਂ ਗੱਲ ਕਰੀਏ ਕਹਿੰਦੇ ਬੁਲਟ ਨਾਲ ਸਨਮਾਨਿਤ ਵੀ ਹੋਣਾ ਇੱਥੇ। ਕਹਿੰਦੇ ਇਹਨਾਂ ਵੀਰਾਂ ਵੱਲੋਂ ਕਹਿੰਦੇ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਕਰਮੇ Chakar ਵਾਲੇ ਦਾ ਕਹਿੰਦੇ ਵਿਸ਼ੇਸ਼ ਬੁਲਟ ਨਾਲ ਸਨਮਾਨਿਤ ਕੀਤਾ ਜਾਵੇ। ਹਾਂਜੀ, ਜੇ ਆਪਾਂ ਪਹਿਲੀ ਟੀਮ ਬਾਰੇ ਗੱਲ ਕਰੀਏ, ਪਹਿਲੀ ਟੀਮ ਬਣੀ ਹੈ ਬੁੱਟਰਾਂ ਦੀ, ਜਿਸ ਵਿੱਚ ਬੁੱਟਰਾਂ 'ਚ ਖੇਡੇਗਾ ਅਰਸ਼ ਲੋਹਗੜ੍ਹ, ਅਰਸ਼ ਬਰਨਾਲਾ, ਰਵੀ ਸਾਹੋਕੇ, ਰੋਮੀ ਲੋਹਾਰਾ, ਵਿੱਕੀ ਜਾਂਗਪੁਰ, ਸੁੱਖਾ ਬੁੱਟਰ, ਚਿਰਾਗਦੀਨ ਮਈਆਂ ਵਾਲਾ, ਲੱਭੂ ਮਈਆਂ ਵਾਲਾ, ਅਮਰਿਤ ਤੂੰਬੜਪੰਨ। ਦੋ ਤਿੰਨ ਪਲੇਅਰ ਹੋਰ ਹੋਣਗੇ, ਬਾਕੀ ਇੱਕ ਅੱਧਾ ਪਲੇਅਰ ਮੌਕੇ ਤੇ ਚੇਂਜ ਵੀ ਹੋ ਜਾਂਦਾ, ਮਾਫੀ ਚਾਹੁੰਦੇ ਆ ਵੀਰੋ। ਹਾਂਜੀ, ਦੂਜੀ ਟੀਮ ਬਾਰੇ ਗੱਲ ਕਰੀਏ, ਦੂਜੀ ਟੀਮ ਬਣੀ ਹੈ ਸੁਰਖਪੁਰ, ਜਿਸ ਵਿੱਚ ਖੇਡੇਗਾ ਬਣੀ ਸਮਾਣਾ, ਘੋੜਾ ਪਰਮਜੀਤ ਪੁਰੀਆ, ਬਾਗੀ ਪਰਮਜੀਤ ਪੁਰੀਆ, ਜੋਤਾ ਮਹਿਮਦਵਾਲ, ਜੋਧਾ ਸੁਰਖਪੁਰ, ਗਿੰਨੀ ਮਹਿਮਦਵਾਲ, ਬੁਲਟ ਖੀਰਾਂ ਵਾਲੀ, ਲਵਲੀ ਮਹਿਮਦਵਾਲ ਆਦਿ। ਹੋਰ ਵੀ ਦੋ ਤਿੰਨ ਪਲੇਅਰ ਹੋਣਗੇ ਇਸ ਵਿੱਚ ਜੋ ਕਨਫਰਮ ਨਹੀਂ ਗੇ। ਇਹ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ Chakar ਦੇ ਕਬੱਡੀ ਕੱਪ ਤੇ। ਹਾਂਜੀ, ਜੇ ਆਪਾਂ ਅੱਜ ਗੱਗੀ ਲੋਪੋ ਮਾਲਵਾ ਕਬੱਡੀ ਕਲੱਬ ਦੀ ਗੱਲ ਕਰੀਏ, ਇਸ ਵਿੱਚ ਖੇਡੇਗਾ ਹਰਮਨ ਕੋਲੀਆ, ਸ਼ੈਂਟੀ ਘਰਾਚੋਂ, ਰੋਮੀ ਲੋਹਾਰਾ, ਸੁਖਵੀਰ ਗੁਰੂਸਰ, ਸੁੱਖਾ ਜਿਉਣ ਵਾਲਾ, ਅਮਨ ਲੋਹਾਰਾ, ਸਪੈਸ਼ਲ ਭਿੰਡਰ, ਰਾਜੂ ਖੋਸਾ ਕੋਟਲਾ, ਲੱਖਾ ਮਾੜੀ ਮੁਸਤਫਾ ਆਦਿ। ਇੱਕ ਦੋ ਪਲੇਅਰ ਹੋਰ ਹੋਣਗੇ ਜੋ ਕਿ ਕਨਫਰਮ ਨਹੀਂ ਗੇ। ਇਹ ਟੀਮ ਵੀ ਕਹਿੰਦੇ ਪਹੁੰਚ ਰਹੀ ਹੈ ਚੋਟੀ ਦੀ Chakar ਦੇ ਕਬੱਡੀ ਕੱਪ ਤੇ, ਜਿੱਥੇ ਬੈਸਟਾਂ ਨੂੰ ਮੋਟਰਸਾਈਕਲਾਂ ਨਾਲ ਸਨਮਾਨਿਤ ਕੀਤਾ ਜਾਣਾ। ਹਾਂਜੀ, ਜੇ ਆਪਾਂ ਖਿਡਾਰੀਆਂ ਦੇ ਬਾਰੇ ਗੱਲ ਕਰੀਏ, ਖਿਡਾਰੀ ਇੱਥੇ ਕਹਿੰਦੇ ਜੱਗੂ ਹਾਕਮ ਵਾਲੀਆ ਵੀ ਅੱਜ ਪਹੁੰਚ ਰਿਹਾ ਤੇ ਕੱਲ ਵੀ ਜੱਗੂ ਨੇ ਸਿਰਾ ਕਰਵਾਇਆ ਕਹਿੰਦੇ ਕਮਾਲਪੁਰੇ ਦੇ ਕੱਪ ਤੇ। ਦੀਪ ਦਬੁਰਜੀ, ਲੱਡਾ ਬੱਲਪੁਰੀਆ, ਹੈਰੀ ਤਨਾਸ, ਤੇਜੀ ਕੈਂਡ, ਬੱਬੂ ਝਨੇੜੀ, ਰਵੀ ਬੁਰਜ ਲਿੱਟਾਂ ਆਦਿ। ਇੱਕ ਦੋ ਪਲੇਅਰ ਹੋਰ ਵੀ ਹੋਣਗੇ। ਬਾਕੀ ਜਿੰਨੀ ਆਪਾਂ ਨੂੰ ਇਨਫੋਰਮੇਸ਼ਨ ਮਿਲੀ ਆ, ਆਪਾਂ ਕਮੇਟੀ ਤੋਂ ਗੱਲ ਕੀਤੀ ਆ ਤੇ ਉਨੀ ਆਪਾਂ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕੀਤੀ ਆ। ਕਈ ਵਾਰੀ ਮੌਕੇ ਤੇ ਇੱਕ ਅੱਧਾ ਪਲੇਅਰ ਨਹੀਂ ਆਉਂਦਾ, ਮਾਫੀ ਚਾਹੁੰਦੇ ਆ ਵੀਰੋ। ਹਾਂਜੀ, ਜੇ ਆਪਾਂ ਅੱਜ ਆਹ ਜੋੜੀ ਬਾਰੇ ਗੱਲ ਕਰੀਏ, ਕਹਿੰਦੇ ਸ਼ੀਲੂ ਤੇ ਅੰਬੇ ਦੀ ਜੋੜੀ ਬਾਰੇ, ਇਹ ਜੋੜੀ ਕਹਿੰਦੇ ਅੱਜ ਹਜੇ ਪੰਜਾਹ ਪੰਜਾਹ ਪਰਸੈਂਟ ਆ, ਪੱਕਾ ਨਹੀਂ ਕਹਿ ਸਕਦੇ ਆਪਾਂ ਵੀ ਇਹ ਖੇਡੇਗੀ ਜਾਂ ਨਾ ਖੇਡੇਗੀ। ਸ਼ਾਇਦ ਹੀ ਖੇਡਣ ਅੱਜ, ਹੋ ਸਕਦਾ ਖੇਡ ਵੀ ਲੈਣ Chakar ਦੇ ਕਬੱਡੀ ਕੱਪ ਤੇ। ਜਦੋਂ ਆਪਾਂ ਨੂੰ ਇਨਫੋਰਮੇਸ਼ਨ, ਪੱਕੀ ਇਨਫੋਰਮੇਸ਼ਨ ਮਿਲੂਗੀ, ਆਪਾਂ ਤੁਹਾਡੇ ਨਾਲ ਕਮੈਂਟਾਂ ਵਿੱਚ ਜ਼ਰੂਰ ਸਾਂਝੀ ਕਰਾਂਗੇ। ਧੰਨਵਾਦ ਵੀਰੋ। ਹਾਂਜੀ, ਕਿੱਦਾਂ ਦੀ ਲੱਗੀ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਧੰਨਵਾਦ ਜੀ।